ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gram Panchayat sattowali ਦਾ YouTube channel ਇੱਕ ਸੌ ਤਰਤਾਲੀ। ਮੈਂ ਅੱਜ ਸਿਰਫ ਲਾਈਵ ਇਸ ਲਈ ਹੋਇਆ ਕਿਉਂਕਿ ਸਰਪੰਚ ਸਾਹਿਬ ਨੇ ਮੈਨੂੰ ਹੁਕਮ ਕੀਤਾ ਕਿ ਤੁਸੀਂ ਸਾਡੇ ਵੱਲੋਂ, ਸਾਰਿਆਂ ਵੱਲੋਂ ਉਹਨਾਂ ਸਾਰਿਆਂ ਸਾਥੀਆਂ ਦਾ, ਪਿੰਡ ਵਾਸੀਆਂ ਦਾ, ਉਹਨਾਂ ਬੱਚਿਆਂ ਦਾ ਧੰਨਵਾਦ ਕਰੋ ਜਿਨ੍ਹਾਂ ਨੇ ਅੱਜ ਦੀ ਨਿਸ਼ਾਨਦੇਹੀ ਦੇ ਸਮੇਂ ਜੋ ਪੰਚਾਇਤ ਦੀ ਜ਼ਮੀਨ ਦੀ ਜੋ ਨਜਾਇਜ਼ ਕਬਜ਼ੇ ਵਿੱਚ ਹੈ ਉਸ ਨੂੰ ਦੇਖਣ ਵਾਸਤੇ, ਔਰ ਜਿਹੜੇ ਰਸਤੇ ਨਜਾਇਜ਼ ਕਬਜ਼ੇ ਦੇ ਵਿੱਚ ਹਨ, ਜਿਨ੍ਹਾਂ ਦੇ ਉੱਤੇ ਵਹਾਈ ਹੋ ਕੇ ਜੋ ਬਾਈ ਬਾਈ ਫੁੱਟ ਦੇ ਰ- ਰਸਤੇ ਸੀਗੇ, ਉਹਨਾਂ ਨੂੰ ਗਿਆਰਾਂ ਫੁੱਟ ਰਹਿਣ ਦਿੱਤਾ ਗਿਆ ਸੀਗਾ, ਲਗਭਗ ਦਸ ਫੁੱਟ ਹੀ ਰਹਿ ਗਏ ਸੀਗੇ। ਬੜੀ ਮੁਸ਼ਕਲ ਨਾਲ ਟਰਾਲੀ ਨਿਕਲਦੀ ਸੀਗੀ। ਸੋ ਉਹ ਸਾਰਿਆਂ ਵਾਸਤੇ ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਨਗਰ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ ਤਹਿ ਦਿਲੋਂ ਸਮੂਹ ਪੰਚਾਇਤ ਦੀ ਤਰਫੋਂ ਉਹਨਾਂ ਦਾ ਧ- ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡਾ ਮੋਢੇ ਨਾਲ ਮੋਢਾ ਜੋੜ ਕੇ ਇਸ ਨਿਸ਼ਾਨਦੇਹੀ ਦੇ ਸਮੇਂ ਆਪਣਾ ਸਾਥ ਦਿੱਤਾ। ਔਰ ਮੈਂ ਉਹਨਾਂ ਸਾਰੇ ਜ਼ਿਮੀਂਦਾਰਾਂ ਭਰਾਵਾਂ ਦਾ ਵੀ ਜਿਨ੍ਹਾਂ ਨੇ ਇਸ ਨਿਸ਼ਾਨਦੇਹੀ ਦੇ ਵਿੱਚ ਸਾਡਾ ਸਹਿਯੋਗ ਕੀਤਾ ਔਰ ਉਹ ਉਹਨਾਂ ਦੇ ਕੋਲ ਖੜ੍ਹ ਕੇ ਇਸ ਨਿਸ਼ਾਨਦੇਹੀ ਨੂੰ ਦੇਖਿਆ ਔਰ ਜਿੱਥੇ ਜਿੱਥੇ ਉਹਨਾਂ ਦੇ ਉਹ ਨਿਸ਼ਾਨ ਆਉਂਦੇ ਸੀਗੇ, ਉਹਨਾਂ ਨੇ ਉਹ ਨਿਸ਼ਾਨ ਵੀ ਲਵਾਏ, ਤੇ ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਵੀ ਆਪਣੀ ਉਸ ਜਗ੍ਹਾ ਤੇ ਜੋ ਪੰਚਾਇਤ ਦੀ ਜ਼ਮੀਨ ਨੂੰ ਛੱਡਣ ਵਾਸਤੇ ਅਹ, ਸਾਡੇ ਨਾਲ ਸਹਿਯੋਗ ਕੀਤਾ। ਸੋ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਅੱਜ ਦੀ ਨਿਸ਼ਾਨਦੇਹੀ ਦੇ ਸਮੇਂ ਜੋ ਕੁਝ ਅੰਸ਼, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਸਵੇਰ ਤੋਂ ਲੈ ਕੇ ਤਕਰੀਬਨ ਤਿੰਨ ਚਾਰ ਵਜੇ ਤੱਕ ਨਿਸ਼ਾਨਦੇਹੀ ਚੱਲੀ ਹੈ ਸਮਾ ਪੂਰੇ ਪੂਰੇ ਪਿੰਡ ਦੀ ਤੇ ਪਿੰਡ ਦੀ ਪੂਰੀ ਜਗ੍ਹਾ ਦੀ। ਸੋ ਆਓ ਆਪਾਂ ਦੇਖਦੇ ਹਾਂ ਕੁਛ ਅੰਸ਼ ਜੀ। ਸੋ ਇੰਨਾ ਹੀ ਕਹਿੰਦਾ ਹੋਇਆ ਦਾਸ ਵੱਲੋਂ ਬਹੁਤ ਬਹੁਤ ਫਿਰ ਆਪ ਸਾਰਿਆਂ ਦਾ, ਪਿੰਡ ਵਾਸੀਆਂ ਦਾ ਤੇ ਉਹਨਾਂ ਬੱਚਿਆਂ ਦਾ ਧੰਨਵਾਦ ਜੋ ਹੁਣ ਪੰਜ ਵਜੇ ਤੱਕ ਸਾਰੇ ਦੁਬਾਰਾ ਸਹੀਆਂ ਲਾਉਂਦੇ ਰਹੇ ਆ, ਉਹ ਨਿਸ਼ਾਨ ਲਗਾਉਂਦੇ ਰਹੇ ਆ ਔਰ ਉਸ ਨੂੰ ਪੱਕਾ ਕੀਤਾ ਆ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਇਹ ਇੱਥੇ ਹੁਣ ਕਿੱਦਾਂ ਆਈਏ? ਮਤਲਬ ਉਧਰੋਂ ਅੱਗੇ ਨੂੰ ਦੋ ਕਰਨਾ ਨਹੀਂ, ਉਹ ਜਿਹੜਾ ਰਸਤਾ ਉਸ ਉਸ ਏਦਾਂ ਹੀ ਨਾ।
ਕਾਕੇ ਭਾਈ, ਸਰੀਏ ਲਿਆਉਣੇ ਉੱਥੋਂ ਵੱਢ ਕੇ ਹੋਰ।
ਬੈਸਟ। ਇੱਥੇ ਲਾ ਵੀਰੇ, ਆ ਜਾ।
ਅੱਛਾ, ਉੱਥੋਂ ਰਸਤਾ ਏਦਾਂ ਆ ਗਿਆ ਤੇ ਇਧਰੋਂ ਐ ਹੋ ਕੇ ਫਿਰ ਐ ਆਉਣਾ। ਠੀਕ ਹੈ ਪਟਵਾਰੀ ਸਾਹਿਬ, ਇਹ ਆ ਜੀ ਆਪਣਾ ਰਸਤਾ ਜਿਹੜਾ ਇਹਨਾਂ ਨੇ ਦੇਖੋ ਆਹ ਮੱਲਿਆ ਹੋਇਆ, ਠੀਕ ਹੈ ਨਾ? ਇੱਥੋਂ ਐ ਆ ਰਿਹਾ ਸਿੱਧਾ ਰਸਤਾ, ਐ ਨਿਕਲ ਕੇ ਤੇ ਇਹ ਪ- ਅੱਗੇ ਜਾਂਦਾ।
ਓਏ ਠੀਕ ਜਾ ਭਾਈ।
ਉਹ ਸਰੀਏ ਲਿਆਓ, ਸਰੀਏ।
ਤੋਂ ਕਿੱਲੇ ਵੱਟ ਦੇ ਹਿਸਾਬ ਨਾਲ ਹੀ ਹੋਣਾ।
ਅੱਛਾ ਅੱਛਾ, ਬੰਨਾ ਕੁਛ ਐ ਅੱਧਾ ਵਿੱਚ ਆ ਗਿਆ।
ਉਹ ਬੰਨਾ ਜਿੱਧਰ ਮਰਜ਼ੀ ਹੋਵੇ, ਬੰਨੇ ਦਾ ਕੋਈ ਲੈਣਾ ਦੇਣਾ
ਨਹੀਂ, ਮੈਂ ਕਿਹਾ ਉਹ ਪਹਿਲਾਂ ਸਿਰਫ ਕਿ ਸਿੱਧਾ ਹੀ ਸ਼ਾਇਦ ਆਊਗਾ।
ਨਹੀਂ, ਉਹ ਸਿੱਧਾ ਹੀ ਹੋਣਾ ਉਹ ਤਾਂ।
ਅੱਛਾ, ਉਹ ਉਹ ਲੈ ਆ, ਲੈ ਆ ਪੈਪ ਲੈ ਆ ਫਟਾਫਟ।
ਨਿਸ਼ਾਨ ਤੇ ਨਾ ਉਹਨਾਂ ਸਰੀਆਂ ਨਾਲ ਡੋਰੀਆਂ ਵੱਜਣਗੀਆਂ ਨਾ, ਸਰੀਏ ਮੋ- ਵੱਢ ਕੇ ਨਾ ਸਟਰੋਂਗ ਜਿਹਾ ਜਰਾ ਉਹਨਾਂ ਦਾ ਡੋਰੀਆਂ ਵੱਜਣ।
ਹੈ ਹਾਂ ਹਾਂ,
ਜਿਹੜੀ ਇਹ ਫੌਜੀ ਜਿੱਦਾਂ ਰਸਤੇ
ਸਟਾਪ ਕਰ ਲਿਆ ਕਰ, ਪਿੱਛੇ ਕੌਣ ਆ?
ਮੇਰੇ ਨਾਲ
ਇਹ ਫਿਰ ਇੱਥੋਂ ਸਿੱਧਾ ਜਾਂਦਾ ਹੋਣਾ, ਫਿਰ ਆ ਵੀ ਨਹੀਂ ਜਾਂਦਾ, ਉੱਥੋਂ ਜਾਣਾ ਸਿੱਧਾ ਹੀ।
ਇਹ ਨਾ ਗੋਲ ਸਰੀਏ ਲਿਆਣ ਕੇ ਨਾ ਪਾ ਕੇ।
ਚਲੋ ਜੀ,
ਮੈਂ ਇੱਕ ਮਿੰਟ ਰੁਕਿਓ ਜੀ।
ਹੋ ਗਈ। ਆ ਆ ਜੀ ਰਸਤਾ, ਸਾਡਾ ਰਸਤਾ, ਠੀਕ ਹੈ। ਤੇ ਸਾਡਾ ਪਿੰਡ ਉਹ ਉੱਥੋਂ ਪਿੰਡ ਤੋਂ ਆ ਰਸਤਾ ਆ ਰਿਹਾ, ਜਿਹੜੀ ਕਿ ਜ਼ਿਮੀਂਦਾਰ ਭਰਾਵਾਂ ਵੱਲੋਂ ਇਹ ਜ਼ਮੀਨ ਵਾਹੀ ਗਈ ਆ ਤੇ ਇਹ ਦੋ ਕਰਮਾਂ ਦਾ ਰਸਤਾ ਆ ਗਿਆਰਾਂ ਫੁੱਟ ਦਾ, ਸਿੱਧਾ ਆ ਰਿਹਾ ਉਹ ਉੱਥੋਂ। ਪਿੱਛੇ ਦਿਖਾਈ ਕਾਕਾ, ਇਹ ਨਿਸ਼ਾਨਦੇਹੀ ਜਿਹੜੀ ਹੋ ਰਹੀ ਆ ਪਿੱਛੇ ਦੇਖੋ, ਉਹ ਉੱਥੋਂ ਰਸਤਾ ਸਿੱਧਾ ਆ ਕੇ ਇੱਥੇ ਤੱਕ ਆਉਂਦਾ ਸਾਡਾ। ਇਹ ਸਾਡੇ ਵਸੀਮੇ ਦੀ ਹੱਦ ਆ ਤੇ ਅੱਗੇ ਰਸਤਾ ਜਿਹੜਾ ਪੈਂਦਾ ਆ ਉਹ ਦੇਸੀਆਂ ਪਿੰਡ ਦਾ। ਸੋ ਅੱਗੇ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਅੱਜ ਦੀ ਨਿਸ਼ਾਨਦੇਹੀ ਦਾ। ਬਸ ਆਹ ਸਾਰਾ ਰਸਤਾ ਨਿਕਲਿਆ ਜੀ, ਉਹ ਜਿੱਥੇ ਤੱਕ ਤੁਹਾਨੂੰ ਪੈਪ ਦਿਸ ਰਹੇ ਆ, ਅੱਗੇ ਲਾਸਟ ਤੇ ਪੈਪ ਨਿਕਲਿਆ, ਇਹ ਸਾਰਾ ਰਸਤਾ ਆ। ਫਿਰ ਇੱਧਰ ਨੂੰ ਇੱਧਰ ਨੂੰ ਜਾ ਕੇ ਚਲੋ ਹੋ ਗਈ ਨਾ। ਇੱਥੇ ਲਾਓ ਨਿਸ਼ਾਨ ਇੱਕ। ਇੱਥੇ ਤਾਂ ਵੈਸੇ ਵੀ ਦੂਜਾ ਆ ਨਾ, ਇੱਥੇ ਢਕੋਂਜ ਬਣਦਾ ਆ।
ਆ ਜਾਓ ਜੀ, ਆ ਜਾਓ।
ਬਸ ਬਸ, ਇੰਨਾ ਰਹਿਣ ਦੇ, ਛੱਡ ਦੋ। ਇਹ ਕਾਰ ਨਿਸ਼ਾਨ ਆ ਗਿਆ,
ਹੁਣ ਪਤਾ ਲੱਗ ਜਾਣਾ ਬੰਨੇ ਤੋਂ, ਇਹਦਾ ਪਤਾ ਲੱਗ ਜਾਣਾ ਨਾ।
ਇਹ ਕਾਰ ਨਿਸ਼ਾਨ ਆ ਗਿਆ, ਠੀਕ ਹੈ ਨਾ? ਹਾਂ, ਵਿੱਚ ਥੋੜੀ ਦਾ ਫਰਕ ਪੈਂਦਾ, ਬਾਕੀ ਸਾਰੀ ਸਹੀ ਹੈ, ਬਾਕੀ ਤਕਰੀਬਨ ਤਕਰੀਬਨ ਸਹੀ ਹੈ। ਹਾਂ, ਇੱਥੇ ਆ ਨਿਸ਼ਾਨ ਹੈ, ਇਹਦੇ ਨਾਲ ਦਿਖਾ ਦੇ, ਠੀਕ ਹੈ। ਅਗਲਾ ਇੱਧਰ ਦਿਖਾ ਦੇ, ਅਗਲਾ ਕਿੱਥੇ ਆਉਂਦਾ।
ਇੱਥੇ ਆ।
ਆ ਲਾ ਕਾਕਾ ਨਿਸ਼ਾਨ।
ਅੱਛਾ, ਇਹ ਪੱਥਰ ਵੀ ਇੱਥੇ ਇਹਦੀ ਸੇਧ ਨੂੰ ਹੀ ਆ ਪਤਾ।
ਹੂੰ, ਆ ਇੱਧਰ ਦਿਖਾ, ਇੱਧਰ ਦਿਖਾ ਸਾਰਾ, ਆ ਪੂਰਾ ਪੂਰਾ ਦਿਖਾ ਪਿੱਛੇ।
ਚਲੋ ਆ ਜਾਓ। ਬੰਦ।
ਇਹਦੀ ਸੇਧ ਨੂੰ ਜਾਣੀ, ਇਹਦੀ ਸੇਧ ਨੂੰ ਜਾਣੀ ਇੱਥੋਂ।
ਆਹ ਕਾਕਾ ਬਣਾ ਲੈ ਜੀ, ਇਧਰ ਨੂੰ ਸਾਰੀ ਧੁਰ ਤੱਕ ਬਣਾ ਦੇ ਵੀ ਪਤਾ ਲੱਗ ਜਾਊਗਾ ਕਿੱਥੇ ਆਉਂਦੀ ਹੈ।
ਯਾਰ ਕਾਕੇ ਸਰੀਆ ਲਿਆ, ਉਹ ਸਰੀਆ ਲਿਆ।
ਉਹ ਪੈਪ ਹੀ ਲਾ ਦੇ, ਪੈਪ ਹੀ ਲਾ ਦੇ, ਕੋਈ ਗੱਲ ਨੀ, ਲਾ ਦੇ ਪੈਪ, ਪੈਪ ਲਾ ਦਿਓ, ਫਿਰ ਬਾਅਦ ਚ ਕਰਦੇ ਆਪਾਂ। ਪੈਪ ਲਾ ਦਿਓ ਪਹਿਲਾਂ ਪੰਜ ਫੁੱਟ ਦੇ ਵੱਢਿਓ।
ਟਾਈਮ ਲਿਆਉਣੀ ਬਾਡੀ। ਕਹੀ ਨਾ ਯਾਰ, ਮਰਿਆ ਹੈ ਨਹੀਂ, ਕਹੀ ਲਿਆਂਦੀ ਨਹੀਂ ਸੀ ਕੋਲ।
ਨਿਸ਼ਾਨੀਆਂ ਲਵਾਓ, ਨਿਸ਼ਾਨੀਆਂ ਲਵਾਓ।
ਹਾਂਜੀ ਹਾਂਜੀ ਹਾਂਜੀ।
ਮੁੜ ਕੇ ਇਹ ਤੁਸੀਂ ਬਾਅਦ ਚ ਪੱਕੀਆਂ ਕਰੀ ਜਾਣੀ।
ਬਰਮਾ ਲਿਆ।
ਜਦੋਂ ਵੀ ਪੱਥਰ ਮਿਲੇ ਆ, ਪੱਥਰ ਨਹੀਂ ਬੋਲਦਾ ਜੀ।
ਪੱਥਰ ਸਹੀ ਹੈ, ਪੱਥਰਾਂ ਤੋਂ ਚੱਕਿਆ ਨਹੀਂ ਕੰਮ ਆ ਦੇਖ।
ਆ ਕੱਟੋ ਜੀ, ਕੱਟ ਲੈ ਵੀਰੇ ਇੱਥੇ।
ਉਹ ਤੇ ਹੁਣ ਸਰੀਆ ਹੀ ਲਿਆ ਯਾਰ।
ਸਰੀਆ ਠੋਕਦੇ ਯਾਰ, ਸਰੀਆ ਕਾਕੇ ਕੋ ਫੜਿਆ ਸੀ ਇੱਕ।
ਕਈ ਵੀ ਹੈ, ਕਈ ਇੱਕ ਲਿਆ ਕਈ।
ਆ ਇੱਥੇ ਆ ਗਿਆ, ਇੰਨਾ ਇਹਨਾਂ ਦਾ ਇੱਧਰ ਆ ਗਿਆ ਨਾ। ਲਾਓ ਜੀ ਇੱਥੇ ਨਿਸ਼ਾਨ।
ਨਿਸ਼ਾਨ ਲਾ ਦੋ। ਹਾਂ, ਇੱਥੇ ਹੋ ਗਿਆ ਬਸ। ਕੰਧੇ ਹੀ ਆ, ਚਲੋ ਇੱਧਰਲੇ ਸਾਈਡ ਨੂੰ
ਠੀਕ ਹੈ।
ਹਾਂਜੀ, ਇੱਧਰ ਰਸਤਾ ਆ ਭਾਜੀ।
ਤੇ ਲਾ ਦੋ ਲੰਘਦੇ ਆ ਕੰਧ।
ਹਾਂ, ਰਸਤਾ ਆ।
ਉਹਦਾ ਤੇ ਛੱਡਿਆ, ਇਹਦੇ ਵਿੱਚ ਨਹੀਂ ਲੱਗਣਾ।
ਅੱਛਾ, ਕਾਗਜ਼ੀ ਕਾਰਵਾਈ ਚ ਨਹੀਂ ਹੈਗਾ ਕਹਿੰਦੇ ਰਸਤਾ।
ਪੈਪ ਲਿਆ ਓਏ ਇੱਕ ਥੋੜਾ ਵੀ ਲੈ ਆਈ।
ਪੈਪ ਲਿਆਓ, ਪੈਪ। ਉਹਨਾਂ ਨੂੰ ਫੜਾ ਦਿਓ, ਉਹਨਾਂ ਨੂੰ ਫੜਾ ਦਿਓ।
ਭਾਈ ਆ ਲਓ ਭਾਜੀ।
ਇੱਥੇ ਲਾਓ, ਇੱਥੇ ਲਾਓ, ਲਾ ਦੇ ਇੱਥੇ।
ਹੌਲੀ ਹੌਲੀ ਹੱਥ ਨਾਲ ਤੋਂ
ਹੱਲਾ।
ਇੱਥੇ ਆਇਆ ਜੀ, ਲਾਓ ਇੱਥੇ ਨਿਸ਼ਾਨ।
ਸਰੀਆ ਲਾ ਦੇ, ਆਹ ਹੀ ਕਰਦੇ ਡੰਡਾ ਜਿਹਾ ਉਹ।
ਡੰਡਾ ਜਾਂ ਕੁਝ ਵੀ ਕਰ ਦਿਓ ਇੱਥੇ।
ਏਦਾਂ ਹੀ ਸਾਨੂੰ ਲੱਗ ਗਈ।
ਉਹ ਉੱਥੋਂ ਕਿਤੇ ਕੰਧ ਟੇਢੀ ਆ।
ਗੇਟ ਹੀ ਇੱਧਰ ਬਾਹਰ ਕੀਤਾ ਬੱਲਾ।
ਗੇਟ ਹੀ ਆ, ਬਾਕੀ ਸਾਰਾ ਸਹੀ ਆ।
ਸਹੀ ਆ ਸਾਰਾ, ਹੋਰ ਕੁਛ ਨਹੀਂ ਆਇਆ।
ਬਾਕੀ ਸਾਰਾ ਸਹੀ ਆ ਤੁਹਾਡਾ।
ਇਹ ਕੌਲਾ ਹੀ ਆ ਸਾਰੇ ਤੇ ਤੱਕ ਆਇਆ, ਬਾਕੀ ਸਾਰੇ ਪਿੱਛੋਂ ਸਹੀ ਹੈ।
ਉਹ ਉੱਥੇ ਉਹ ਨਿਸ਼ਾਨ ਆਇਆ ਨਾ, ਇਹ ਹੁਣ ਸਾਨੂੰ ਨਹੀਂ ਪਤਾ।
ਗਲਤੀ ਉਹਦੀ ਜਿਹਨੇ ਨਿਸ਼ਾਨਦੇਹੀ ਦਿੱਤੀ ਹੈ।
ਬਸ ਬਸ।
ਸਾਰੇ ਕੋਨਾਂ ਤੇ ਉਹਨਾਂ ਹੀ ਲਾਈ ਸੀ ਨਾ।
ਚਲੋ ਉਹ
ਜਿੱਥੇ ਆਉਣਾ ਉੱਥੇ ਲੱਗਣਾ ਨਿਸ਼ਾਨ।
ਕਿੱਥੇ ਆਉਂਦਾ ਨਿਸ਼ਾਨ?
ਇਹਦੇ ਛੇ ਇੰਚ ਅੰਦਰ
ਛੇ ਇੰਚ ਅੰਦਰ ਜਾਂਦਾ।
ਛੇ ਇੰਚ ਅੰਦਰ ਆ ਨਾ, ਬਸ ਠੀਕ। ਉਹੀ ਫਿਰ ਉਹ ਉਹਨਾਂ ਦੇ ਹਿਸਾਬ ਨਾਲ ਹੀ ਆ ਗਿਆ। ਉਹਨਾਂ ਦਾ ਫੁੱਟ ਤੱਕ ਆ ਜਾਂਦਾ, ਇਹ ਛੇ ਇੰਚ ਹੀ ਆ ਗਿਆ। ਕਿੱਥੇ ਇਹ ਨਿਸ਼ਾਨ ਦਿਖਾਓ, ਕਿੱਥੇ ਨਿਸ਼ਾਨ ਆਉਂਦਾ?
ਇਹਦੇ ਛੇ ਇੰਚ ਅੰਦਰ ਆ।
ਕਿੱਥੇ ਭਾਜੀ? ਮੈਂ ਲੈ ਲਾਇਓ।
ਉਹ ਲਗਾਣੇ ਡੂੰਗਾ ਜਾਂ ਦੇ ਡੂੰਗਾ ਦੇ।
ਥੱਲੇ ਆ
ਆਹ ਵਾਲਾ ਨਾ।
ਛੇ ਇੰਚ ਅੰਦਰ ਆ ਤੇ ਛੇ ਇੰਚ ਲੈ ਇਹਦੇ ਨਾਲ।
ਛੇ ਇੰਚ।
ਇੱਧਰ ਨਾ ਦੇਖ ਲਓ, ਉੱਥੇ ਪਤਾ ਲੱਗੇ।
ਇੱਕ ਮਿੰਟ, ਇੱਥੋਂ ਆ ਨਿਸ਼ਾਨ ਆਇਆ, ਇਸ ਨਿਸ਼ਾਨ ਤੋਂ ਛੇ ਇੰਚੀ ਅੰਦਰ, ਠੀਕ ਹੈ ਜੀ।
ਆਜਾ ਮੁੰਡਾ, ਲਿਆ ਆਉਂਦਾ ਨਿਸ਼ਾਨ ਇੱਥੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇਹਦਾ ਤਾਂ ਆਹ ਤਾਂ ਉਦੋਂ ਇਹ ਜਦੋਂ ਨਾ ਕਰ ਰਹੇ ਸੀ, ਦੇਖ ਲਿਆ ਸੀ ਉਦੋਂ, ਇਹ ਸਹੀ ਹੈ, ਇਹ ਨਿਸ਼ਾਨ ਸਹੀ ਹੈ। ਇੱਥੋਂ ਆਉਂਦਾ ਨਾ, ਆਹ ਦੇਖੋ, ਉਹ ਜਿਹੜਾ ਉਹ ਜਿਹੜੀ ਅਹ, ਅੱਗੇ ਹੈਗਾ ਨਾ ਅਹ, ਟਾਹਲੀ ਜਿਹੀ ਲੱਗੀ, ਉਹ ਉਹਦੇ ਨਾਲ ਸੇਮ ਮੇਲ ਖਾਂਦੀ ਆ। ਆਹ ਮੈਂ ਨਿਸ਼ਾਨ ਵੀ ਲਾ ਕੇ ਆਇਆ ਸੀ ਵਿੱਚ ਆਦੇ, ਉਧਰ ਮਿਣ ਕੇ ਲਾਏ ਸੀ ਅਸੀਂ।
ਇਹ ਸਹੀ ਹੈ ਇਹਨਾਂ ਦਾ।
ਇਹ ਸਹੀ ਆਉਂਦਾ।
ਇਹ ਇਹ ਇੱਥੋਂ ਇੱਧਰ ਨੂੰ ਜਾਂਦੀ ਹੈ।
ਇੱਧਰ ਨੂੰ ਵਿੱਚ ਨੂੰ ਜਾਂਦੀ ਹੈ ਇਹ।
ਬਾਹਰ ਕਰਾ ਕੇ ਦੇਖ ਲਓ ਕੋਈ।
ਮੋਟਾ ਦਿਓ।
ਕੋਈ ਨਹੀਂ।
ਥੱਲੇ ਨੂੰ ਕਰ ਦਿਓ ਪੱਕਾ ਮਾੜਾ ਜਿਹਾ ਸੱਟ ਮਾਰ ਦੇ, ਅੱਧਾ ਤੋੜ ਕੇ ਯਾਰ, ਅੱਧਾ ਤੋੜੋ ਇਹਨੂੰ।
ਇੱਥੇ ਮਾਰ ਦੋ, ਉੱਤੇ ਮਾਰਦੇ ਵੱਜ।
ਉੱਤੇ ਸੱਟ ਮਾਰ ਦੇ।
ਉਹ ਨਹੀਂ, ਉਹ ਸਿਰ ਮਾੜਾ ਨਾ ਕਰਕੇ ਮੈਂ ਕਿਹਾ ਤੋੜ ਲਓ ਅੱਧਾ।
ਨਹੀਂ, ਦੂਜੇ ਉਲਟਾ ਲਾ ਲਿਆ ਦੂਜੇ।
ਚੱਲ।
ਕਰ ਦਿੱਤਾ।
ਲਾਓ ਜੀ ਨਿਸ਼ਾਨ ਉੱਥੇ।
ਉਹ ਦਰਖਤ ਅੰਦਰੇ ਸੀ, ਦੋ ਫੁੱਟ।
ਉਹ ਉਦੋਂ ਭਾਜੀ ਕਹਿੰਦਾ ਸੀ, ਕਹਿੰਦੇ ਆ, ਕਹਿੰਦੇ ਸਾਡੇ ਆਉਂਦਾ। ਮੈਂ ਕਿਹਾ ਭਰਾ ਤੁਹਾਡੇ ਚ ਨਹੀਂ ਆਉਂਦਾ ਤੇ ਇਹਨੂੰ ਰਹਿਣ ਦਿਓ, ਰੱਬ ਦਾ ਵਾਸਤਾ ਜੀ।
ਲਓ ਜੀ।
ਆ ਦੇਖੇ, ਬਿਲਕੁਲ ਸਹੀ ਹੈ ਨਾ। ਆ ਕਾਕਾ ਦਿਖਾ ਲਈ ਇਧਰ ਥੱਲਿਓ, ਆ ਦੇ, ਆ ਆ ਗਿਆ ਨਿਸ਼ਾਨ।
ਇਹ ਕੱਢ ਦੇ।
ਆ ਗੱਡੋ ਇੱਥੇ।
ਛੋਟੇ ਕਰ ਲਓ, ਛੋਟੇ ਕਰ ਲਓ।
ਚੱਕੋ ਚੱਕੋ ਜੀ।
ਦੋ ਕਰ ਲੈ ਇਹਦੇ।
ਹਾਂਜੀ।
ਦੋ ਕਰ ਲੈ।
ਉਧਰ ਉਧਰ ਕੰਮ ਆਉਣਾ ਤੇ ਨਾ ਉਧਰ।
ਥੋੜਾ ਜਿਹਾ, ਥੋੜਾ।
ਥੋੜਾ ਥੋੜਾ।
ਚਲੋ ਅੱਗੇ ਚਲੋ ਜੀ, ਹੁਣ ਆ ਜਾਓ ਤੁਸੀਂ ਵੀ ਕਰਕੇ।
ਚਲੋ ਚਲੋ ਚਲੋ, ਆ ਆ ਗਿਆ। ਆ ਦੇਖਿਆ, ਇਹ ਆ ਲਿਆ ਲਿਆ ਕੋਈ ਉਹ ਉਹ ਲਿਆ ਗਿੱਲੀ, ਉਹ ਚੱਕ, ਗਿੱਲੀ ਉਹ ਚੱਕ। ਹਾਂ, ਉਹ ਬਰਮਾ ਚੱਕ, ਬਰਮਾ, ਬਰਮੇ ਨਾਲ ਇੱਥੇ ਨਿਸ਼ਾਨ ਗੋਲ ਬਣਾ ਦੇ, ਗੋਲ ਬਣਾ ਦੇ।
ਆ ਜਾ ਇੱਧਰ। ਚਲੋ, ਇਹ ਲਿਓ ਕੁਛ ਇਹਦੇ।
ਪਤਾ ਵੀ ਇੱਥੇ ਕਿੱਥੇ ਕਿੱਥੇ ਆਉਂਦੇ ਆ। ਉਹ ਆ ਗਿਆ ਨਾ। ਲਓ ਜੀ, ਕਿੱਥੇ ਤੇ ਇੱਥੇ ਹੀ ਆਉਂਦਾ ਨਾ।
ਠੀਕ ਹੈ।
ਚਲੋ।
ਉਹ ਆ ਗਿਆ ਸਾਹਮਣੇ ਕੋਲ।
ਇੱਥੇ ਨਿਸ਼ਾਨ, ਇੱਥੇ ਨਿਸ਼ਾਨ ਲਾ ਦੇ ਨਾ ਤੂੰ ਫਿਲਹਾਲ, ਇੱਥੇ ਨਿਸ਼ਾਨ ਲਾ ਦੇ। ਹੈ ਨਾ, ਏਦਾਂ ਨਹੀਂ, ਏਦਾਂ ਨਹੀਂ, ਇੱਥੇ। ਚਲੋ ਜੀ।
ਪੰਜ ਫੁੱਟ ਈਸਟ ਦਾ।
ਹਾਂਜੀ, ਪੰਜ ਫੁੱਟ ਅੱਗੇ ਨੂੰ।
ਬਸ ਬਸ ਬਸ, ਇੱਕ ਫੁੱਟ ਈਸਟ ਦਾ। ਸਿੱਧਾ ਕਰੋ।
ਉੱਥੇ ਲਾ ਕਾਕਾ ਨਿਸ਼ਾਨ।
ਤਾਂ ਨਹੀਂ ਸੈੱਟ ਕਰ।
ਲਾ ਲਓ।
ਸਿੱਧਾ ਰੱਖ, ਸਿੱਧਾ ਚੱਕ ਕੇ ਰੱਖ ਸਿੱਧਾ।
ਇਹ ਆਉਂਦੀ ਸਾਡੀ ਮੇਨ ਗਲੀ ਜਿਹੜੀ ਆ। ਹਾਏ ਰੱਬਾ।
ਚਲੋ ਲਾ।
ਬਾਅਦ ਚ ਲਵਾ ਆਵੇ ਇੱਧਰ ਲੈ, ਇੱਧਰ ਲੈ।
ਇੱਥੇ ਕਾਕਾ ਨਿਸ਼ਾਨ ਲਾਓ। ਨਹੀਂ, ਇਹ ਨਾ ਕੋਈ।
ਸਰੀਏ ਚੱਕ ਲਿਓ, ਸਕੂਲੇ ਸਰੀਏ ਪੈਸੇ ਚੱਕ ਲਿਓ। ਜਾਓ ਮੇਰੇ ਪੁੱਤ, ਜਾਓ ਬੱਚੇ।
ਚੱਲ ਲੈ ਕੇ ਜਾ ਕੇ।
ਸਕੂਲੇ ਸਰੀਏ ਪਏ ਆ।
ਹੈਂ, ਝੰਡਾ ਲੈ ਆ, ਝੰਡਾ ਹੀ ਲੈ ਆ, ਲੈ ਆ, ਇਹੀ ਕਰ ਦਿੰਦੇ ਆ, ਬਾਬੇ ਦਾ ਝੰਡਾ ਹੀ ਕਰਦੇ।
ਤੇਰਾ ਪੂਰੀ ਇੱਥੇ।
ਹਾਂ, ਉਹ ਉੱਥੋਂ ਐ ਆਉਂਦੀ ਐ, ਐ ਆਉਣੀ ਐ ਟਿੱਪਰ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ। ਆਹ ਜਿਹੜਾ ਹੁਣ ਇੱਥੋਂ ਅੱਗੇ ਫਿਰ ਸੈਂਤੀ ਦਾ ਏਰੀਆ ਸ਼ੁਰੂ ਹੋ ਜਾਂਦਾ।
ਆਓ ਤੇ
ਇੱਥੋਂ ਫਿਰ ਮੇਰਾ ਖਿਆਲ ਅਠਾਈ ਕਿ ਚੌਂਤੀ ਕਰ ਏਦਾਂ ਕੁਛ ਹੈ। ਨਹੀਂ, ਇੱਥੇ ਹੈ ਨਾ, ਆਹ ਚੌਦਾਂ ਕਰਮਾ ਲਾਇਓ ਕਿੱਥੇ। ਹਾਂ, ਇਹ ਆਇਆ ਨਿਸ਼ਾਨ, ਠੀਕ ਹੈ ਨਾ? ਇਧਰੋਂ ਇਧਰੋਂ ਹੁਣ ਆਪਣੀ ਬਾਈ ਫੁੱਟ ਇਧਰ ਨੂੰ ਹੋ ਗਈ। ਹਾਂਜੀ, ਹੈ ਨਾ? ਇੱਥੋਂ ਬਾਈ ਫੁੱਟ ਆ ਗਈ ਨਾ।
ਉਹ ਵਾਲੀ ਲਾਈਨ ਸਿੱਧੀ ਰਹਿਣੀ।
ਉਹ ਆਈ ਸਿੱਧੀ ਆ ਗਈ ਨਾ, ਉਹ ਸਿੱਧੀ ਹੋ ਗਈ।
ਇੱਧਰ ਵੀ ਲਾ ਦੋ ਨਿਸ਼ਾਨ।
ਕਿੱਧਰ?
ਇੱਧਰ ਵੀ ਲਾ ਦਿਓ ਮੂਹਰੇ ਵੀ ਹੁਣ।
ਚਲੋ ਜੀ,
ਜਾਓ ਤੈਨੂੰ।
ਇੱਥੇ ਲਾਓ ਜੀ, ਇੱਥੇ ਲਾਓ। ਆਹ ਨਿਸ਼ਾਨ ਆਇਆ ਹੁਣ।
ਆ ਚੈੱਕ ਕਰ ਲਿਓ ਫਿਰ। ਨਹੀਂ ਠੀਕ
ਹਾਂ, ਕਿਹੜੀ? ਉਹ ਅੰਦਰ ਨੂੰ ਜਾਣੀ ਹੁਣ, ਉਹ ਅੰਦਰ ਨੂੰ ਜਾਣੀ ਹੈ, ਹਨਾ?
ਹੈ। ਨਹੀਂ ਨਹੀਂ, ਅੰਦਰ ਤਾਂ ਹੀ ਜਾਣੀ ਹੋਇਆ ਨਹੀਂ।
ਇਹ ਲਾਸਟ ਹੈ ਨਾ, ਲਾਸਟ ਕੋਨਾ ਆਇਆ ਆਪਣਾ।
ਲਾਸਟ ਆ ਗਿਆ।
ਆਹੋ, ਇਹ ਲਾਸਟ ਆਇਆ ਕੋਨ ਲਾਸਟ।
ਚੱਲ ਅੱਗੇ। ਇੱਥੇ ਦੇਖ ਲਾ ਕੇ ਬਾਈ ਫੁੱਟ ਇੱਧਰ ਨੂੰ।
ਆਹ ਬਸੀਮੇ ਦਾ ਨਿਸ਼ਾਨ ਆਇਆ, ਠੀਕ ਹੈ ਜੀ। ਆ ਜਿਹੜਾ ਦੇਸੀਆਂ ਨੂੰ ਦੱਸਿਆ ਜਾਂਦਾ ਆ। ਲਓ ਜੀ, ਇੱਥੇ ਨਿਸ਼ਾਨ। ਹੂੰ ਆ ਆਏ ਜੀ। ਬਿੱਲੇ ਭਾਜੀ ਕਿੱਥੇ ਗਿਆ? ਬਿੱਲੇ ਭਾਜੀ ਹੁਣੀ ਕਿੱਥੇ ਆ? ਬਿੱਲੇ ਭਾਜੀ, ਆ ਆਇਆ ਜੀ ਨਿਸ਼ਾਨ। ਤੁਸੀਂ ਦੇਖ ਲਓ, ਤੁਹਾਡੀ ਤਸੱਲੀ ਆ। ਹਾਂ, ਬਸ ਤੁਹਾਡੀ। ਇਹ ਲੱਭ ਲਾਂਗੇ ਹੁਣ ਅਸੀਂ। ਇਹ ਆਪਣਾ ਆ ਆਇਆ ਨਾ, ਇੱਕ ਮਿੰਟ, ਆਪਣੀ ਲੱਤ ਭਰ ਕੇ ਮਾੜੀ। ਹਾਂਜੀ ਹਾਂਜੀ, ਇਹ ਆ ਗਿਆ ਸਾਡਾ। ਹੁਣ ਇਧਰੋਂ ਆਪਾਂ ਐ ਨੂੰ ਜਾਣਾ ਨਾ। ਠੀਕ ਹੈ ਭਾਜੀ, ਚਲੋ।